The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
2 ਜੁਲਾਈ 2025 ਦਿਨ ਬੁੱਧਵਾਰ, ਹਾੜ ਮਹੀਨੇ ਦੀ 18 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਆਪਣੀ ਨਵੀਂ ਲੋਕੇਸ਼ਨ ਇਸ ਮਹੀਨੇ ਖੋਲ੍ਹਣੀ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਆਪਣਾ ਮੋਟਰਜ਼, ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ, Canada ਦੇ ਵੱਡੇ ਡਿਵੈਲਪਰ ਕੀ ਮੰਗ ਰਹੇ ਸਰਕਾਰ ਤੋਂ, ਕਹਿੰਦੇ ਸਾਡੀ ਬੱਸ ਹੋਈ ਪਈ ਆ। ਇਸੇ ਤਰੀਕੇ ਬੀਸੀ ਸਰਕਾਰ ਨੇ ਬਿਲਡਰਸ ਦੇ ਵਾਸਤੇ ਇੱਕ ਵੱਡੀ ਰਾਹਤ ਦਿੱਤੀ ਆ, ਉਹਦਾ ਕੀ ਫਾਇਦਾ ਹੋਊਗਾ, ਕੀ ਇਹ ਰਾਹਤ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਟਰੰਪ ਅਤੇ ਐਲਨ ਮਸਕ ਦੇ ਵਿਚਾਲੇ ਇੱਕ ਵਾਰੀ ਫਿਰ ਜਿਹੜੀ ਆ ਸ਼ਬਦਾਵਲੀ ਵਾਲੀ ਜੰਗ ਸ਼ੁਰੂ ਹੋ ਚੁੱਕੀ ਆ ਤੇ ਇੰਗਲੈਂਡ ਚੱਲਾਂਗੇ, ਜਿੱਥੇ ਅਵਤਾਰ ਸਿੰਘ ਖੰਡਾ ਦੀ ਮੌਤ ਸੰਬੰਧੀ ਕੁਝ ਨਵੀਂ ਜਾਣਕਾਰੀ ਮਿਲੀ ਆ ਤੇ ਅਖੀਰ 'ਚ ਗੱਲਬਾਤ ਹੋਊਗੀ ਮਜੀਠੀਆ ਬਾਰੇ, ਸੁਖਬੀਰ ਬਾਰੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਆਰਥਿਕ ਤੌਰ ਤੇ ਕੋਈ ਬਹੁਤੇ ਵਧੀਆ ਨਹੀਂ ਹੈਗੇ। ਜੇਕਰ ਗੱਲ ਘਰਾਂ ਦੀ ਮਾਰਕੀਟ ਦੀ ਕਰੀਏ ਤਾਂ ਛੋਟੇ ਵੱਡੇ ਡਿਵੈਲਪਰ, ਬਿਲਡਰ, ਇੱਥੋਂ ਤੱਕ ਕਿ ਆਮ ਘਰਾਂ ਦੇ ਮਾਲਕ ਵੀ ਫਸੇ ਹੋਏ ਪ੍ਰਤੀਤ ਹੋ ਰਹੇ ਆ। ਲੋਕਾਂ ਦੀ ਸੇਵਿੰਗ ਜਿਹੜੀ ਆ ਉਹ ਘਰਾਂ ਦੀ ਐਕੁਇਟੀ ਦੇ ਵਿੱਚੋਂ ਉੱਡ ਚੁੱਕੀ ਆ ਤੇ ਇਸ ਦੌਰਾਨ ਹਜੇ ਕੋਈ ਮੂਹਰਿਓਂ ਵੱਡੀ ਰਾਹਤ ਮਿਲਦੀ ਦਿਖਾਈ ਦੇ ਨਹੀਂ ਰਹੀ। ਸੋ ਜਿਹੜੇ ਤਾਂ ਹੁੰਦੇ ਆ ਬਿਲਡਰ, ਮਤਲਬ ਕਿ ਕੋਈ 2, 4, 10 ਘਰ ਬਣਾਉਂਦਾ। ਇੱਕ ਹੁੰਦੇ ਆ ਡਿਵੈਲਪਰ ਵੀ ਥੋੜ੍ਹੀਆਂ ਬਹੁਤੀਆਂ ਲਾਟਾਂ ਡਿਵੈਲਪ ਕਰ ਲਈਆਂ ਤੇ ਜਾਂ ਫਿਰ ਥੋੜ੍ਹੇ ਬਹੁਤੇ ਟਾਊਨ ਹਾਊਸ, ਕੌਂਡੋ ਬਣਾ ਲਏ। ਇੱਕ ਹੁੰਦੇ ਆ ਵੱਡੇ ਡਿਵੈਲਪਰ, ਬਹੁਤੇ ਵੱਡੇ ਡਿਵੈਲਪਰ, ਜਿਵੇਂ ਕਿ ਓਨੀ ਵਾਲੇ ਹੋ ਗਏ, ਪੋਲੀਗਨ ਵਾਲੇ ਹੋ ਗਏ, ਵੈਸਟ ਗਰੁੱਪ ਹੋ ਗਿਆ ਤੇ ਇਹੋ ਜਿਹੇ ਹੋਰ ਗਰੁੱਪ ਹਰੇਕ ਸ਼ਹਿਰ ਦੇ ਵਿੱਚ ਹੁੰਦੇ ਆ। ਹੁਣ ਜਿਹੜੇ ਵੱਡੇ ਗਰੁੱਪ ਆ, ਇਹ ਕਹਿੰਦੇ ਵੀ ਸਾਡੀ ਬੱਸ ਹੋਈ ਪਈ ਆ। ਇਹ ਅੰਦਰ ਖਾਤੇ ਬਹੁਤ ਸਾਰੀਆਂ ਲੇ ਆਫਸ ਕਰ ਰਹੇ ਆ, ਕੰਮ ਹੈ ਨਹੀਂ, ਜਵਾਬ ਦਿੱਤੇ ਜਾ ਰਹੇ ਆ ਤੇ ਇਹਨਾਂ ਦੇ ਨਾਲ ਜੁੜੀ ਇੰਡਸਟਰੀ ਵੀ ਹੌਲੀ ਹੌਲੀ ਵਿਹਲੀ ਹੋ ਰਹੀ ਆ। ਡੰਪ ਟਰੱਕਾਂ ਤੋਂ ਲੈ ਕੇ, ਐਕਸਕੇਵੇਟਰਾਂ ਤੋਂ ਲੈ ਕੇ, ਫਰੇਮਰ ਤੇ ਐਂਡ ਤੱਕ ਫਿਨਿਸ਼ਰ ਤੱਕ ਸਾਰੇ ਵਿਹਲੇ ਹੋ ਰਹੇ ਆ, ਕਿਉਂਕਿ ਇਸ ਵੇਲੇ Canada ਦੇ ਵਿੱਚ ਬਹੁਤ ਸਾਰੀ ਕੌਂਡੋ ਜਿਹੜੇ ਆ ਉਹ ਬਣੇ ਖੜ੍ਹੇ ਆ, ਵਿਕ ਨਹੀਂ ਰਹੇ। ਜੇਕਰ ਆਪਾਂ ਇਕੱਲੇ ਗ੍ਰੇਟਰ ਵੈਨਕੂਵਰ ਇਲਾਕੇ ਦੀ ਕਰੀਏ ਤਾਂ ਇੱਥੇ 2500 ਤੋਂ ਉੱਪਰ ਕੌਂਡੋ ਹੱਲੇ ਜਿਹੜਾ ਤਿਆਰ ਬਰ ਤਿਆਰ ਖੜ੍ਹਾ ਵਿਕਣ ਨੂੰ, ਉਹ ਵਿਕਿਆ ਨਹੀਂ ਹੈਗਾ। ਅੰਟਾਰੀਓ ਦੇ ਵਿੱਚ ਟੋਰਾਂਟੋ 'ਚ ਖਾਸ ਕਰਕੇ ਮਾਰਕੀਟ ਜ਼ਿਆਦਾ ਖਰਾਬ ਆ। ਟੋਰਾਂਟੋ ਇਲਾਕੇ ਦੇ ਵਿੱਚ ਤਕਰੀਬਨ 25,000 ਤੋਂ ਉੱਪਰ ਕੌਂਡੋ ਜਿਹਾ ਆ ਜਿਹੜਾ ਹਜੇ ਵਿਕਿਆ ਨਹੀਂ, ਵਿਕਣ ਨੂੰ ਤਿਆਰ ਬਰ ਤਿਆਰ ਆ ਤੇ ਹਜ਼ਾਰਾਂ ਹੋਰ ਹੱਲੇ ਬਣ ਰਹੇ ਆ ਜਾਂ ਬਣਨ ਵਾਲੇ ਆ। ਸੋ ਅਜਿਹੇ ਹਾਲਾਤ ਵਿੱਚ ਜਿਹੜੇ ਵੱਡੇ ਡਿਵੈਲਪਰ ਨੇ, ਉਹਨਾਂ ਨੇ ਲਿਬਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡਾ ਕੁਝ ਕੀਤਾ ਜਾਵੇ, ਇਸ ਮਾਮਲੇ ਵਿੱਚ ਸਰਕਾਰ ਵੱਲੋਂ ਕੋਈ ਰਾਹਤ ਦਿੱਤੀ ਜਾਵੇ। ਤੇ ਸਭ ਤੋਂ ਵੱਡੀ ਗੱਲ ਮੰਗ ਇਹ ਕਰ ਰਿਹਾ ਕਿ ਫੋਰਨ ਬਾਇਰਸ ਦੇ ਉੱਤੇ ਜਿਹੜੇ ਟੈਕਸ ਲਾਏ ਹੋਏ ਆ, ਪਾਬੰਦੀਆਂ ਲਾਈਆਂ ਹੋਈਆਂ, ਉਹ ਹਟਾਈਆਂ ਜਾਣ, ਕਿਉਂਕਿ ਫੋਰਨ ਬਾਇਰਸ ਤੋਂ ਬਿਨਾਂ ਇਹ ਮਾਰਕੀਟ ਤੁਰਨੀ ਨਹੀਂ। ਸੋ ਹੁੰਦਾ ਕੀ ਸੀਗਾ ਕਿ ਜਿਹੜੇ ਫੋਰਨ ਬਾਇਰਸ, ਖਾਸ ਕਰਕੇ ਚੀਨ ਤੋਂ ਆਏ ਲੋਕ ਜਿਹੜੇ ਵੱਡੀ ਪੱਧਰ ਦੇ ਉੱਤੇ ਪ੍ਰਾਪਰਟੀਆਂ ਖਰੀਦਦੇ ਸੀਗੇ, ਇਨਵੈਸਟ ਕਰਦੇ ਸੀਗੇ ਤੇ ਉਹ ਜਦੋਂ ਫਿਰ ਕੀਮਤਾਂ ਵੱਧ ਜਾਂਦੀਆਂ ਸੀਗੀਆਂ, ਵੇਚ ਲੈਂਦੇ ਸੀਗੇ। ਸੋ ਚੀਨ ਦੇ ਵਿੱਚੋਂ ਆਉਣ ਦੇ ਉੱਤੇ ਬੈਨ ਲੱਗਾ ਹੋਇਆ, ਪਾਬੰਦੀ ਲੱਗੀ ਹੋਈ ਆ, ਹੋਰ ਵੀ ਬਹੁਤੀ ਦੁਨੀਆ ਦੇ ਵਿੱਚੋਂ ਲੋਕ ਨਹੀਂ ਆ ਰਹੇ। ਦੂਜਾ ਚੀਨ ਦੀ ਆਪਣੀ ਇਕੋਨਮੀ ਜਿਹੜੀ ਉਹ ਵੀ ਹਿੱਲੀ ਹੋਈ ਆ, ਉੱਥੇ ਵੀ ਬਹੁਤਾ ਘਰਾਂ ਦੀ ਜਿਹੜੀ ਮਾਰਕੀਟ ਆ ਦੇਖੀਏ ਤਾਂ ਕੋਈ ਬਹੁਤੀ ਵਧੀਆ ਨਹੀਂ ਹੈਗੀ। ਸੋ ਇਸ ਕਰਕੇ ਇਨਵੈਸਟਮੈਂਟ ਬਿਲਕੁਲ ਹੀ ਜ਼ੀਰੋ ਹੋਣ ਦੇ ਨਾਲ ਕੌਂਡੋ ਮਾਰਕੀਟ Canada ਦੀ ਵੀ ਪ੍ਰਭਾਵਿਤ ਹੋ ਰਹੀ ਆ। ਸੋ ਇਹ ਵੱਡੇ ਬਿਲਡਰ ਸਰਕਾਰ ਨੂੰ ਕਹਿ ਰਿਹਾ ਵੀ ਕੁਛ ਨਾ ਕੁਛ ਕਰੋ, ਕਿਸੇ ਤਰੀਕੇ ਫੋਰਨ ਇਨਵੈਸਟਮੈਂਟ ਇੱਥੇ ਹੋਵੇ, ਜਿਹੜੇ ਲੋਕਲ ਬਾਇਰਸ ਆ ਉਹਨਾਂ ਨੂੰ ਇਨਸੈਂਟਿਵ ਦਿਓ, ਰਾਹਤਾਂ ਦਿਓ।
ਤਾਂ ਕਿ ਉਹ ਕੁਛ ਨਾ ਕੁਛ ਕਰਨ। ਸੋ ਮੁੱਖ ਤੌਰ ਦੇ ਉੱਤੇ ਗੱਲ ਜਿਹੜੀ ਫੋਰਨ ਬਾਇਰਸ ਤੇ ਇਨਸੈਂਟਿਵ ਤੇ ਤਾਂ ਹੈਗੀ ਹੈਗੀ ਆ, ਨਾਲ ਜਿਹੜੀ ਟੈਰਿਫ ਦੀ ਜੰਗ ਚੱਲ ਰਹੀ ਆ, ਇਹਨੇ ਵੀ ਲੋਕਾਂ ਦੇ ਸੈਂਟੀਮੈਂਟ ਬੜੇ ਪ੍ਰਭਾਵਿਤ ਕੀਤੇ ਹੋਏ ਆ। ਲੋਕੀ ਡਰੇ ਹੋਏ ਆ ਵੀ ਅਗਾਂਹ ਪਤਾ ਨਹੀਂ ਕੀ ਹੋਣਾ, ਜਿਹੜੇ ਚਾਰ ਪੈਸੇ ਕੋਲ ਹੈਗੇ ਆ ਉਹ ਸਾਂਭ ਕੇ ਰੱਖ ਲਓ ਕਿ ਔਖੇ ਵੇਲੇ ਕੰਮ ਆਉਣਗੇ। ਸੋ ਲੱਗਦਾ ਆ ਕਿ 21 ਜੁਲਾਈ ਤੋਂ ਪਹਿਲਾਂ ਪਹਿਲਾਂ Canada ਤੇ ਅਮਰੀਕਾ ਦੇ ਵਿਚਾਲੇ ਟ੍ਰੇਡ ਡੀਲ ਹੋ ਜਾਣੀ ਆ। ਉਸ ਤੋਂ ਬਾਅਦ ਕੁਛ ਤਾਂ ਮਜ਼ਬੂਤੀ ਲੋਕਾਂ ਦੇ ਵਿੱਚ ਆਉਣੀ ਆ ਤੇ ਜੇਕਰ ਫਿਰ ਬੈਂਕ ਆਫ Canada ਨੇ 30 ਜੁਲਾਈ ਵਾਲੀ ਮੀਟਿੰਗ 'ਚ ਇੰਟਰਸਟ ਰੇਟ ਸਿੱਟਿਆ ਤਾਂ ਇਹਦੇ ਨਾਲ ਕੰਮ ਤੇਜ਼ੀ ਫੜ ਸਕਦੇ ਆ। ਹੁਣ ਸਾਰਾ ਕੁਝ ਸਰਕਾਰਾਂ ਦੇ ਉੱਤੇ ਡਿਪੈਂਡ ਕਰਦਾ ਵੀ ਉਹ ਮਾਰਕੀਟ ਤੋਰਨ ਨੂੰ ਕੀ ਕਰਦੀਆਂ ਜੀ। ਗੱਲ ਬੀਸੀ ਸਰਕਾਰ ਦੀ ਕਰੀਏ ਤਾਂ ਬੀਸੀ ਸਰਕਾਰ ਨੇ ਲੋਕਲ ਬਿਲਡਰਸ ਦੇ ਵਾਸਤੇ ਅੱਜ ਇੱਕ ਰਾਹਤ ਭਰਿਆ ਕਦਮ ਚੁੱਕਿਆ ਜੀ। ਕੁਝ ਚੇਂਜਸ ਇਹੋ ਜਿਹੀਆਂ ਕੀਤੀਆਂ ਜਿਹਦੇ ਨਾਲ ਡਿਵੈਲਪਮੈਂਟ ਜਿਹੜੀ ਹੈ ਤੇਜ਼ੀ ਦੇ ਨਾਲ ਵੀ ਹੋਊਗੀ ਅਤੇ ਨਾਲ ਸੌਖੀ ਵੀ ਹੋ ਜਾਊਗੀ। ਜਦੋਂ ਕੋਈ ਬਿਲਡਰ ਜਾਂ ਡਿਵੈਲਪਰ ਕੋਈ ਪ੍ਰੋਜੈਕਟ ਸ਼ੁਰੂ ਕਰਦਾ ਤਾਂ ਉਹਨੂੰ ਬਹੁਤ ਸਾਰੀ ਜਿਹੜੀ ਫੀਸ ਦੇਣੀ ਪੈਂਦੀ ਆ। ਇਹਨਾਂ ਵਿੱਚੋਂ ਕੁਛ ਫੀਸ ਹੁੰਦੀ ਆ ਜਿਹੜੀ DCC, ਜਿਹਨੂੰ ਆਪਾਂ ਡਿਵੈਲਪਮੈਂਟ ਕੋਸਟ ਕਹਿ ਦਿੰਦੇ ਆ। ਸੋ ਇਹ ਫੀਸ ਅਪ ਫਰੰਟ ਦੇਣੀ ਪੈਂਦੀ ਆ ਮੋਸਟਲੀ, ਤੇ ਇਹਦੇ ਨਾਲ ਜਿਹੜੀਆਂ ਹੋਰ ਕਈ ਫੀਸਸ ਹੁੰਦੀਆਂ ਆ ਜਿਹੜੀਆਂ ਕਿ ਬਿਲਡਰ ਨੂੰ ਸਿਟੀ ਦੇ ਕੋਲ ਜਾਂ ਹੋਰ ਮਹਿਕਮਿਆਂ ਦੇ ਵਿੱਚ ਜਮ੍ਹਾਂ ਕਰਾਉਣੀਆਂ ਪੈਂਦੀਆਂ। ਕਈ ਵਾਰੀ ਤਾਂ ਬੰਦੇ ਪ੍ਰੋਜੈਕਟ ਇਸੇ ਕਰਕੇ ਸ਼ੁਰੂ ਨਹੀਂ ਕਰਦੇ ਵੀ ਪ੍ਰਾਪਰਟੀ ਕੋਲ ਹੈਗੀ ਆ, ਲੋਨ ਹੋਇਆ ਆ, ਪਰ DCC ਅਤੇ ਹੋਰ ਫੀਸਾਂ ਦੇਣ ਲਈ ਪੈਸੇ ਨਹੀਂ ਹੈਗੇ। ਹੁਣ ਬੀਸੀ ਸਰਕਾਰ ਵੱਲੋਂ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਨੇ ਅੱਜ ਇਹ ਐਲਾਨ ਕੀਤਾ ਆ ਕਿ ਉਹ ਫਲੈਕਸੀਬਲ ਅਤੇ ਐਕਸਟੈਂਡਡ ਪੇਮੈਂਟ ਪਲਾਨ ਸ਼ੁਰੂ ਕਰ ਰਹੇ ਆ ਹੋਮ ਬਿਲਡਰਸ ਵਾਸਤੇ, ਤੇ ਇਹਦੇ ਨਾਲ ਛੋਟੇ ਵੱਡੇ ਡਿਵੈਲਪਰ ਜਿਹੜੇ ਆ ਉਹਨਾਂ ਨੂੰ ਫਾਇਦਾ ਹੋਊਗਾ। ਸੋ ਉਹਦੇ ਵਿੱਚ ਕੀ ਆ ਕਿ ਉਹਨਾਂ ਦੇ ਕੋਲ 4 ਸਾਲ ਹੋਣਗੇ। ਅੱਗੇ 2 ਸਾਲ ਹੁੰਦੇ ਸੀਗੇ, 2 ਸਾਲ ਦੇ ਵਿੱਚ ਵਿੱਚ ਉਹਨਾਂ ਨੇ ਇਹ ਚਾਰਜਸ ਪੇ ਕਰਨੇ ਹੁੰਦੇ ਸੀਗੇ। ਹੁਣ ਕਹਿੰਦੇ 4 ਸਾਲ ਹੋਣਗੇ, ਤੁਸੀਂ 25% ਜਿਹੜਾ ਆ ਉਹ ਪਰਮਿਟ ਅਪਰੂਵਲ ਵੇਲੇ ਦੇਣਾ ਆ, ਜਿਹੜੀ ਤੁਹਾਡੀ DCC ਆ ਤੇ ਹੋਰ ਫੀਸ ਹੈਗੀਆਂ ਆ। ਬਾਕੀ 75% ਜਿਹੜਾ ਤੁਸੀਂ ਜਦੋਂ ਆਕੂਪੈਂਸੀ ਪਰਮਿਟ ਚੱਕਣਾ ਆ, ਜਦੋਂ ਮੂਵ ਇਨ ਦੇ ਵਾਸਤੇ ਚੀਜ਼ ਰੈਡੀ ਹੋ ਗਈ, ਉਦੋਂ ਪੇ ਕਰਨਾ ਆ, ਤੇ ਜਾਂ ਫਿਰ 4 ਸਾਲ ਹੋ ਗਏ ਹੋਣ। ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲ ਜਾਣੀ ਹੈ ਵੀ DCC ਤੁਸੀਂ ਸਿਰਫ 25% ਪਹਿਲਾਂ ਦੇਣੀ ਆ ਤੇ ਬਾਕੀ ਫੀਸਾਂ ਸਿਰਫ 25% ਪਹਿਲਾਂ ਦੇਣੀ ਆ। ਬਾਕੀ ਸਾਰਾ ਕੁਝ ਤੁਸੀਂ 4 ਸਾਲਾਂ ਦੇ ਵਿੱਚ ਜਾਂ ਜਦੋਂ ਤੁਸੀਂ ਪ੍ਰੋਜੈਕਟ ਵੇਚ ਦਿੱਤਾ, ਲੋਕੀ ਵਿੱਚ ਮੂਵ ਇਨ ਹੋਣ ਲਈ ਆਉਣ ਲੱਗ ਪਏ, ਉਦੋਂ ਦੇਣੀ ਆ। ਸੋ ਇਹਦੇ ਨਾਲ ਜਿਹੜੀ ਡਿਵੈਲਪਰ ਦੀ ਕੋਸਟ ਕਾਫੀ ਘੱਟ ਜਾਣੀ ਆ ਜੀ। ਇਹ ਬਹੁਤ ਵੱਡੀ ਫੀਸ ਹੁੰਦੀ ਆ, ਡਿਵੈਲਪਮੈਂਟ ਕੋਸਟ ਹਰੇਕ ਯੂਨਿਟ ਦੇ ਉੱਤੇ ਅੱਡ ਅੱਡ ਹੁੰਦੀ ਆ, ਪਰ ਇਹ ਜਿਹੜੀਆਂ ਸ਼ੁਰੂ ਜਦੋਂ ਹੁੰਦੀਆਂ ਇਹ 25,000 ਤੋਂ ਲੈ ਕੇ 75,000 ਤੱਕ ਚੱਲ ਜਾਂਦੀਆਂ ਪਰ ਯੂਨਿਟ। ਇਸ ਦੇ ਨਾਲ ਹੀ ਅਮੈਨਿਟੀ ਕੋਸਟ ਚਾਰਜਸ ਜਿਹੜੇ ਆ ਉਹ ਵੀ ਬਹੁਤ ਹੁੰਦੇ ਆ, ਹਜ਼ਾਰਾਂ ਦੇ ਵਿੱਚ ਹੁੰਦੇ ਆ, ਤੇ ਉਹ ਫਿਰ ਜਦੋਂ ਮਲਟੀਪਲ ਯੂਨਿਟਸ ਹੋ ਜਾਂਦੇ ਆ ਤਾਂ ਉਹ ਲੱਖਾਂ 'ਚ ਚਲੇ ਜਾਂਦੇ ਆ। ਸੋ ਇਹ ਡਿਵੈਲਪਰ ਜਿਹੜੇ ਆ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ ਇਸ ਗੱਲ ਦੇ ਨਾਲ ਕਿ ਕੇਵਲ 25% ਉਹਨਾਂ ਨੂੰ ਚੱਕ ਦੇਣੇ ਪੈਣੇ ਆ ਤੇ ਉਹਨਾਂ ਨੇ ਪਲਾਨ ਚੱਕਣੇ ਆ ਡਿਵੈਲਪਮੈਂਟ ਪਰਮਿਟ ਦੇ। ਉਦੋਂ ਬਾਅਦ ਵਿੱਚ 75% ਉਹਨਾਂ ਨੇ ਅਗਲੇ 4 ਸਾਲਾਂ 'ਚ ਦੇਣਾ ਜਾਂ ਫਿਰ ਜਦੋਂ ਉਹਨਾਂ ਦੀ ਚੀਜ਼ ਪੂਰੀ ਵਿਕ ਕੇ ਰੈਡੀ ਹੋ ਗਈ ਉਦੋਂ। ਸੋ ਇਹਦੇ ਨਾਲ ਉਹਨਾਂ ਦਾ ਕੁਛ ਖਰਚਾ ਘਟੂਗਾ। ਸੋ ਜਿਹੜੇ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ, ਉਹਨਾਂ ਦਾ ਕਹਿਣਾ ਕਿ 1984 ਤੋਂ ਬਾਅਦ ਇਸ ਦਿਸ਼ਾ ਵਿੱਚ ਕੋਈ ਕਦਮ ਨਹੀਂ ਚੱਕਿਆ ਗਿਆ, ਕੋਈ ਚੇਂਜ ਨਹੀਂ ਸੀ ਕੀਤੀ ਗਈ। ਇਸ ਵਾਸਤੇ ਸਰਕਾਰ ਨੇ ਹੁਣ ਫੈਸਲਾ ਕੀਤਾ ਆ ਕਿ ਮਾਰਕੀਟ ਤੋਰਨ ਦੇ ਵਾਸਤੇ ਕੁਝ ਨਾ ਕੁਝ ਕੀਤਾ ਜਾਵੇ। ਸੋ ਇਹ ਜਿਹੜਾ ਆ 2026 ਦੀ 1 ਜਨਵਰੀ ਤੋਂ ਲਾਗੂ ਹੋ ਜਾਣਾ। 2025 ਚੱਲ ਰਿਹਾ, 6 ਮਹੀਨੇ ਬੀਤ ਚੁੱਕੇ ਆ, 6 ਮਹੀਨੇ ਹੋਰ ਆ। ਸੋ ਜਿਹੜੇ ਪ੍ਰੋਜੈਕਟ ਮੋਹਰਲੇ ਸਾਲ ਜਿਨ੍ਹਾਂ ਨੇ ਪਰਮਿਟ ਚੱਕਣੇ ਆ, ਉਹਨਾਂ ਦੇ ਵਾਸਤੇ ਇਹ ਕਹਿ ਲਓ ਵੀ ਕਾਫੀ ਸਹੂਲਤ ਵਾਲਾ ਕਦਮ ਹੋ ਨਿਬੜਨਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਦੋ ਮਿੱਤਰਾਂ ਨੇ, ਟਰੰਪ ਨੇ ਤੇ ਮਸਕ ਨੇ ਇਕੱਠੇ ਹੋ ਕੇ ਅਮਰੀਕਾ ਦੀ ਰਾਸ਼ਟਰਪਤੀ ਚੋਣ ਜਿੱਤ ਲਈ ਸੀਗੀ। ਬੜੇ ਉਤਸ਼ਾਹਤ ਸੀਗੇ ਵੀ ਅਸੀਂ ਆਹ ਕਰ ਦੇਣਾ, ਉਹ ਕਰ ਦੇਣਾ। ਟਰੰਪ ਤਾਂ ਹੱਲੇ ਵੀ ਉਤਸ਼ਾਹਤ ਆ, ਬਹੁਤ ਕੁਝ ਕਰ ਰਹੇ ਆ, ਪਰ ਜਿਹੜੇ ਉਹਨਾਂ ਦੇ ਸਾਥੀ ਐਲਨ ਮਸਕ ਆ, ਉਹ ਦੋਸ਼ ਲਾ ਰਹੇ ਆ ਕਿ ਟਰੰਪ ਆਪਣੇ ਸਮਰਥਕਾਂ ਦੇ ਨਾਲ ਕੀਤੇ ਵਾਅਦੇ ਤੋਂ ਥਿੜਕ ਰਹੇ ਆ। ਉਹ ਕਹਿੰਦੇ ਵੀ ਜਿਹੜੀਆਂ ਗੱਲਾਂ ਕਰਕੇ ਆਪਾਂ ਜਿੱਤੇ ਸੀਗੇ, ਜਿਹੜੇ ਖਰਚੇ ਘਟਾਉਣ ਦੀ ਗੱਲ ਕੀਤੀ ਜਾ ਰਹੀ ਸੀਗੀ, ਜਿਹੜੇ ਸਰਕਾਰੀ ਕਰਮਚਾਰੀ ਘਟਾਉਣ ਦੀ ਗੱਲ ਕੀਤੀ ਜਾ ਰਹੀ ਸੀ, ਜਥੇਬੰਦੀਆਂ ਆਰਗੇਨਾਈਜੇਸ਼ਨ ਨੂੰ ਜਿਹੜੀ ਵਾਧੂ ਜਾ ਰਹੀ ਏਡ ਆ ਉਹ ਬੰਦ ਕਰਨ ਦੀ ਗੱਲ ਚੱਲ ਰਹੀ ਸੀ, ਉਹ ਕਹਿੰਦੇ ਵੀ ਅਜਿਹਾ ਕੁਛ ਵੀ ਉਹਨਾਂ ਦੇ ਨਵੇਂ ਪਾਸ ਕਰਾਏ ਬਿਗ ਬਿਊਟੀਫੁਲ ਬਿੱਲ ਦੇ ਵਿੱਚ ਹੈ ਨਹੀਂਗਾ। ਇਹ ਲੋਕਾਂ ਦੇ ਨਾਲ ਧੋਖਾ ਆ, ਉਲਟਾ ਇਹਦੇ ਨਾਲ ਅਮਰੀਕਾ ਦੀ ਇਕੋਨਮੀ ਦਾ, ਅਮਰੀਕਾ ਦੇ ਲੋਕਾਂ ਦਾ ਨੁਕਸਾਨ ਹੋਣਾ ਜੀ। ਸੋ ਹੁਣ ਗੱਲ ਇੱਥੇ ਤੱਕ ਚੱਲ ਗਈ ਕਿ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ, ਉਹ ਕਹਿੰਦੇ ਵੀ ਜਿਹੜਾ ਡੋਜ ਮਹਿਕਮਾ ਤਿਆਰ ਕੀਤਾ ਗਿਆ ਸੀਗਾ, ਇਹ ਹੁਣ ਐਲਨ ਮਸਕ ਦੁਆਲੇ ਹੋਣ ਲੱਗਾ ਆ, ਉਹਨੂੰ ਖਾਣ ਲੱਗਾ ਆ। ਸੋ ਡੋਜ ਮਹਿਕਮਾ ਜਦੋਂ ਤਿਆਰ ਕੀਤਾ ਸੀ, ਉਹਦਾ ਮੁੱਖ ਮਕਸਦ ਇਹ ਸੀਗਾ ਕਿ ਆਪਾਂ ਖਰਚੇ ਘਟਾਉਣੇ ਆ ਸਰਕਾਰੀ ਅਤੇ ਜਿਹੜੇ ਦਾਨ ਵਜੋਂ ਜਾਂਦੇ ਆ। ਸੋ ਹੁਣ ਪਹਿਲਾਂ ਤਾਂ ਇਹਦੇ ਵਿੱਚ ਰਾਮਾਸਵਾਮੀ, ਜਿਹੜੇ ਵਿਵੇਕ ਰਾਮਾਸਵਾਮੀ ਨਾਲ ਜੋੜੇ ਗਏ ਸੀ, ਉਹ ਮਸਕ ਨੇ ਨਹੀਂ ਟਿਕਣ ਦਿੱਤੇ। ਹੁਣ ਹੋਇਆ ਕੀ ਹੈ ਕਿ ਜਦੋਂ ਤੜਫੜ ਹੋਈ ਆ ਮਸਕ ਦੀ ਤੇ ਟਰੰਪ ਦੀ, ਉਹ ਲੋਕਾਂ ਦੇ ਵਿੱਚ ਬੇਸ਼ੱਕ ਲੱਗਦਾ ਕਿ ਵੀ ਉਹ ਮੁੜ ਕੇ ਇੱਕੋ ਜਿਹੇ ਹੋ ਗਏ ਆ, ਪਰ ਉਹ ਕਹਿੰਦੇ ਹੁੰਦੇ ਆ ਵੀ ਜੇਕਰ ਇੱਕ ਵਾਰੀ ਗੱਲਬਾਤ ਟੁੱਟ ਜਾਵੇ ਤਾਂ ਫਿਰ ਨਹੀਂ ਉਹ ਗੱਲ ਬਣਦੀ, ਤੇ ਹੱਲੇ ਵੀ ਉਹ ਆਪਸ ਵਿੱਚ ਜਿੰਨਾ ਕਿੜ ਰੱਖ ਰਹੇ ਆ। ਤੇ ਜਿਹੜੇ ਹੁਣ ਵੀ ਉਹਨਾਂ ਦੇ ਟਵੀਟ ਵਗੈਰਾ ਆ ਰਹੇ ਆ, ਉਹਨਾਂ ਵਿੱਚੋਂ ਇਸ ਜ਼ਾਹਰ ਤੌਰ ਦੇ ਉੱਤੇ ਪ੍ਰਤੀਤ ਹੋ ਰਿਹਾ ਆ ਕਿ ਨਾਰਾਜ਼ਗੀ ਹੱਲੇ ਵੀ ਬਰਕਰਾਰ ਆ। ਤੇ ਟਰੰਪ ਜਿਹੜੇ ਆ ਉਹ ਅੱਜ ਸ਼ਰੇਆਮ ਗੱਲ ਕਹਿ ਗਏ ਕਿ ਹੁਣ ਜਿਹੜਾ ਐਲਨ ਦਾ ਬਣਾਇਆ ਹੋਇਆ ਡੋਜ ਮਹਿਕਮਾ ਆ, ਇਹਨੂੰ ਹੀ ਜਿਹੜਾ ਖਾਊਗਾ ਜੀ। ਸੋ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਆ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਉੱਤੇ ਕਿ ਜਿਹੜੇ ਗੌਰਮੈਂਟ ਕੰਟਰੈਕਟਸ ਨੇ, ਸਰਕਾਰ ਵੱਲੋਂ ਕੰਟਰੈਕਟ ਦਿੱਤੇ ਗਏ ਆ ਤੇ ਜਾਂ ਫਿਰ ਅੱਡ ਅੱਡ ਕੰਪਨੀਆਂ ਨੂੰ ਸਬਸਿਡੀਆਂ ਦਿੱਤੀਆਂ ਜਾਂਦੀਆਂ, ਉਹ ਵੀ ਅਸੀਂ ਬੰਦ ਕਰਨੀਆਂ, ਤੇ ਉਹਦੇ ਵਿੱਚ ਐਲਨ ਮਸਕ ਦੀਆਂ ਕੰਪਨੀਆਂ ਵੀ ਸ਼ਾਮਲ ਆ। ਹੁਣ ਐਲਨ ਮਸਕ ਜਿਹੜੇ ਬਿਲੀਅਨਰ ਨੇ ਜੀ, ਟੈਸਲਾ, ਟਵਿੱਟਰ ਤੇ ਇਸ ਤੋਂ ਇਲਾਵਾ ਸਪੇਸ ਐਕਸ ਦੇ ਵਿੱਚ ਉਹ ਬਹੁਤ ਸਾਰਾ ਪੈਸਾ ਕਮਾ ਚੁੱਕੇ ਆ ਪਹਿਲਾਂ। ਹਾਲਾਂਕਿ ਅਮਰੀਕਾ ਦੀ ਸਰਕਾਰ ਵਿੱਚ ਆਉਣ ਤੋਂ ਬਾਅਦ ਟੈਸਲਾ ਦੇ ਸ਼ੇਅਰ ਲਗਭਗ ਅੱਧੇ ਰਹਿ ਗਏ ਆ, ਘਾਟਾ ਕਾਫੀ ਪਿਆ ਆ। ਤੇ ਹੁਣ ਜਿਹੜੀ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਬਸਿਡੀ ਆ ਕੰਪਨੀਆਂ ਨੂੰ ਜਾਂ ਜਿਹੜੇ ਕੰਟਰੈਕਟ ਸਰਕਾਰੀ ਮਿਲੇ ਹੋਏ ਆ, ਉਹਨਾਂ ਤੇ ਕੁਹਾੜਾ ਚੱਲਣ ਲੱਗਾ। ਸੋ ਇਹਦੇ ਨਾਲ ਸਿੱਧਾ ਨੁਕਸਾਨ ਜਿਹੜਾ ਜੀ ਉਹ ਐਲਨ ਮਸਕ ਦਾ ਹੋਣਾ। ਸੋ ਜਿਹੜਾ ਦੈਂਤ ਉਹਨਾਂ ਨੇ ਤਿਆਰ ਕੀਤਾ ਸੀਗਾ ਕਿ ਉਹ ਲੋਕਾਂ ਨੂੰ ਖਾਊਗਾ, ਹੋਰਾਂ ਦੀਆਂ ਕੰਪਨੀਆਂ ਨੂੰ ਖਾਊਗਾ, ਉਹੀ ਹੁਣ ਐਲਨ ਮਸਕ ਦੁਆਲੇ ਹੋਣ ਲੱਗਾ ਤੇ ਟਰੰਪ ਛੱਡਣ ਲੱਗੇ ਆ ਉਹਦੇ ਦੁਆਲੇ। ਸੋ ਇਹ ਜਿਹੜੀ ਜੰਗ ਹੈਗੀ ਆ, ਹੁਣ ਹਾਲੇ ਤਾਂ ਸ਼ਬਦੀ ਜੰਗ ਹੀ ਚੱਲ ਰਹੀ ਆ, ਘੁੱਟ-ਘੁੱਟ ਕੇ ਚੱਲ ਰਹੀ ਹੈ। ਟਰੰਪ ਖੁੱਲ੍ਹੇ ਅਟੈਕ ਕਰ ਰਹੇ ਆ, ਮਸਕ ਹੱਲੇ ਬਚਾਅ ਕਰਕੇ ਚੱਲ ਰਹੇ। ਉਹਨਾਂ ਨੂੰ ਪਤਾ ਵੀ ਚਾਹੇ ਖਰਬੂਜਾ ਕਿਰਪਾਨ 'ਤੇ ਡਿੱਗੇ ਤੇ ਚਾਹੇ ਕਿਰਪਾਨ ਖਰਬੂਜੇ 'ਤੇ ਡਿੱਗੇ, ਵੱਢ ਤਾਂ ਖਰਬੂਜੇ ਨੇ ਹੋਣਾ ਆ। ਸੋ ਇਸ ਕਰਕੇ ਨੁਕਸਾਨ ਜਿਹੜਾ ਮਸਕ ਦਾ ਹੀ ਹੋਣਾ। ਇਸ ਕਰਕੇ ਉਹ ਥੋੜ੍ਹਾ ਜਿਹਾ ਸਹਿਜ ਨਾਲ ਚੱਲ ਰਹੇ ਆ, ਖੁੱਲ੍ਹ ਕੇ ਬਹੁਤੀ ਗੱਲ ਨਹੀਂ ਕਰ ਰਹੇ। ਪਰ ਇਸ ਵੇਲੇ ਹਾਲਾਤ ਇਹ ਬਣੇ ਹੋਏ ਆ ਕਿ ਟਰੰਪ ਨੇ ਇਹ ਵੀ ਕਹਿ ਦਿੱਤਾ ਕਿ ਖਰੇ ਇਹਨੂੰ ਸਾਊਥ ਅਫਰੀਕਾ ਵਾਪਸ ਹੀ ਜਾਣਾ ਪੈਣਾ, ਉੱਥੋਂ ਦੇ ਉਹ ਨਾਗਰਿਕ ਨੇ, ਕਹਿੰਦੇ ਖਰੇ ਸਿਟੀਜ਼ਨਸ਼ਿਪ ਇਹ ਕੈਂਸਲ ਕਰਨੀ ਪੈਣੀ ਆ। ਸੋ ਇਹ ਗੱਲ ਜਾ ਕੇ ਕਿੱਥੇ ਖੜ੍ਹਦੀ ਆ, ਦੇਖੋ। ਬਾਕੀ ਮਸਕ ਇਹ ਕਹਿ ਰਹੇ ਆ ਕਿ ਟਰੰਪ ਨੇ ਆਪਣੇ ਸਮਰਥਕਾਂ ਦੇ ਨਾਲ ਧੋਖਾ ਕਰ ਦਿੱਤਾ ਆ, ਜਿਹੜੀਆਂ ਗੱਲਾਂ ਦੇ ਨਾਲ ਉਹ ਜਿੱਤ ਕੇ ਆਏ ਸੀਗੇ ਉਹ ਗੱਲਾਂ ਤੋਂ ਫਿਰ ਗਏ ਆ ਤੇ ਉਹ ਗੱਲਾਂ ਕਰਨ ਲੱਗੇ ਆ ਹੁਣ ਜਿਹੜੀਆਂ ਕਿ ਉਹਨਾਂ ਦੇ ਵਿਰੋਧੀ ਕਰਦੇ ਹੁੰਦੇ ਸੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੰਗਲੈਂਡ ਦੀ। ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਨੂੰ ਜੂਨ 2023 'ਚ ਸ਼ਹੀਦ ਕਰ ਦਿੱਤਾ ਗਿਆ ਸੀਗਾ, ਇਹ ਸਾਡਾ ਮੰਨਣਾ ਹੈ, ਸਾਡੀ ਜਾਣਕਾਰੀ ਆ। ਪਰ ਉਸ ਤੋਂ ਬਾਅਦ ਗੱਲਾਂ ਇਹ ਚੱਲੀਆਂ ਵੀ ਨਹੀਂ, ਉਹਨਾਂ ਨੂੰ ਤਾਂ ਕੈਂਸਰ ਸੀਗਾ ਇੱਕ ਰੇਅਰ ਟਾਈਪ ਦਾ, ਉਹਦੇ ਨਾਲ 4 ਦਿਨਾਂ ਦੇ ਵਿੱਚ ਹੀ ਉਹਦੀ ਮੌਤ ਹੋ ਗਈ। ਬਹੁਤ ਸਾਰੇ ਉਹਨਾਂ ਦੇ ਨਜ਼ਦੀਕੀ ਕਹਿ ਰਹੇ ਸੀਗੇ ਕਿ ਉਹ ਕਦੀ ਡਾਕਟਰ ਦੇ ਨਹੀਂ ਗਏ, ਉਹਨਾਂ ਦੀ ਕਦੀ ਸਿਹਤ ਦੇਖ ਕੇ ਇੱਦਾਂ ਨਹੀਂ ਲੱਗਾ ਵੀ ਅਚਾਨਕ 4 ਦਿਨਾਂ 'ਚ ਐਡਾ ਕੈਂਸਰ ਕਿਹੜਾ ਆ ਗਿਆ ਜਿਹੜਾ ਜਾਨਲੇਵਾ ਹੋ ਗਿਆ। ਸੋ ਉਹਨਾਂ ਨੂੰ ਸਾਰਿਆਂ ਨੂੰ ਸ਼ੱਕ ਸੀ ਕਿ ਉਹਨਾਂ ਨੂੰ ਜ਼ਹਿਰ ਦਿੱਤੀ ਗਈ ਆ। ਉਸ ਤੋਂ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੋ ਚੁੱਕੀ ਸੀਗੀ। ਭਾਈ ਹਰਦੀਪ ਸਿੰਘ ਨਿੱਝਰ Canada ਦੇ ਵਿੱਚ ਤੇ ਭਾਈ ਅਵਤਾਰ ਸਿੰਘ ਖੰਡਾ ਇੰਗਲੈਂਡ ਦੇ ਵਿੱਚ ਸਿੱਖ ਸਫਾਂ 'ਚ ਮੋਹਰੀ ਰੋਲ ਨਿਭਾ ਰਹੇ ਸੀ। ਸੋ ਇਹ ਸ਼ੱਕ ਸੀ ਪੂਰਾ ਤੇ ਹੁਣ ਇਸ ਸ਼ੱਕ ਦੇ ਉੱਤੇ ਹੋਰ ਮੋਹਰ ਜਿਹੜੀ ਆ ਇੰਗਲੈਂਡ ਦੇ ਇੱਕ ਪੈਥੋਲੋਜਿਸਟ, ਜਿਹੜੇ ਇੱਕ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨੇ ਲਾਈ ਆ। ਉਹ ਕਹਿੰਦੇ ਵੀ ਜਿਹੜੀ ਪੋਸਟਮਾਰਟਮ ਦੀ ਕੋਰਨਰ ਦੀ ਰਿਪੋਰਟ ਹੈ ਉਹ ਬਦਲਣੀ ਪਊਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬੜੇ ਠੋਸ ਤਰੀਕੇ ਨਾਲ ਇਹ ਗੱਲ ਕਹੀ ਗਈ ਹੈ ਕਿ ਨਹੀਂ, ਜਿਹਨੂੰ ਤੱਕ ਕੈਂਸਰ ਸੀਗਾ, ਲੁਕੀਮੀਆ ਸੀਗਾ, ਵੀ ਉਹ ਪੂਰੀ ਤਰ੍ਹਾਂ ਜਾਂਚ ਨਹੀਂ ਕੀਤੀ ਗਈ। ਉਹ ਲੁਕੀਮੀਆ ਹੋਇਆ ਕਿਉਂ ਆ, ਉਹਦੇ ਕੁਦਰਤੀ ਕਾਰਨ ਸੀਗੇ ਜਾਂ ਉਹਦੇ ਵਾਸਤੇ ਦੇਖਿਆ ਨਹੀਂ ਗਿਆ ਕਿ ਇਹਦੇ ਵਿੱਚ ਕੋਈ ਨਿਊਕਲੀਅਰ ਏਜੰਟ, ਕੋਈ ਰੇਡੀਓ ਐਕਟਿਵ ਏਜੰਟ ਤੇ ਜਾਂ ਕੋਈ ਹੋਰ ਦਵਾਈ ਜਾਂ ਜ਼ਹਿਰ ਇਹੋ ਜਿਹੀ ਤਾਂ ਨਹੀਂ ਦਿੱਤੀ ਗਈ ਜਿਹਦੇ ਨਾਲ ਇਹ ਕੈਂਸਰ ਕੁਛ ਹੀ ਦਿਨਾਂ ਦੇ ਵਿੱਚ ਬਿਲਡ ਹੋਇਆ। ਉਹ ਕਹਿੰਦੇ ਵੀ ਸਾਡੇ ਪਹਿਲੇ ਕੁਝ ਗਾਹਕ ਉਹਨਾਂ ਦੇ ਉੱਤੇ ਜਾਣਕਾਰੀ ਅਸੀਂ ਲੈ ਚੁੱਕੇ ਹਾਂ, ਖੋਜ ਕਰ ਚੁੱਕੇ ਹਾਂ ਕਿ ਇੱਦਾਂ ਹੋ ਸਕਦਾ ਆ। ਉਹ ਕਹਿੰਦੇ ਜਦੋਂ ਤੁਹਾਨੂੰ ਸ਼ੱਕ ਹੋਵੇ ਕਿਸੇ ਦੇ ਉੱਤੇ ਵੀ ਇਹਨੂੰ ਜ਼ਹਿਰ ਦਿੱਤੀ ਜਾ ਸਕਦੀ ਆ, ਫਿਰ ਤੁਹਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ ਸੰਸਕਾਰ ਕਰਨ ਦੀ ਜਾਂ ਇਹ ਰਿਪੋਰਟ ਜਾਰੀ ਕਰਨ ਦੀ, ਬਲਕਿ ਹਰੇਕ ਪਹਿਲੂ ਤੋਂ ਘੋਖਣਾ ਚਾਹੀਦਾ ਵੀ ਇਕੱਲੀ ਇਕੱਲੀ ਗੱਲ, ਜਿਹੜੇ ਜਿਹੜੇ ਵੀ ਜ਼ਹਿਰ ਦਾ ਪਤਾ ਹੈ, ਕਈ ਕੁਦਰਤੀ ਜ਼ਹਿਰ ਨੇ, ਕਈ ਸਿੰਥੈਟਿਕ ਜ਼ਹਿਰ ਨੇ, ਕਈ ਜਿਹੜੇ ਨਿਊਕਲੀਅਰ ਜ਼ਹਿਰ ਨੇ, ਵੀ ਆਹ ਨਹੀਂ ਦਿੱਤਾ ਹੋ ਸਕਦਾ, ਆਹ ਨਹੀਂ ਦਿੱਤਾ ਹੋ ਸਕਦਾ। ਉਹ ਕਹਿੰਦੇ ਇਕੱਲੀ ਇਕੱਲੀ ਗੱਲ ਦੀ ਜਾਂਚ ਨਹੀਂ ਕੀਤੀ ਗਈ, ਜਿਸ ਕਰਕੇ ਉਹ ਕਹਿੰਦੇ ਮੈਂ ਇਹ ਕਹਿ ਸਕਦਾ ਕਿ ਇਸ ਗੱਲ ਦੀ ਗਰੰਟੀ ਆ ਕਿ ਜਿਹੜਾ ਕੈਂਸਰ ਕਿਹਾ ਜਾ ਰਿਹਾ ਆ ਉਹ ਐਂਡ ਰਿਜ਼ਲਟ ਨਹੀਂ ਹੈਗਾ, ਵੀ ਉਹ ਕੈਂਸਰ ਹੋਇਆ ਕਿਵੇਂ, 4 ਦਿਨਾਂ ਦੇ ਵਿੱਚ ਇਹ ਬੰਦੇ ਨੂੰ ਕੈਂਸਰ ਹੋ ਕੇ ਉਹਦੀ ਮੌਤ ਕਿਵੇਂ ਹੋ ਗਈ, ਇਹ ਸ਼ੱਕ ਦੇ ਘੇਰੇ ਵਿੱਚ ਹੈ। ਤੇ ਉਹਨਾਂ ਨੇ ਇੰਗਲੈਂਡ ਦੀ ਸਰਕਾਰ ਨੂੰ, ਉੱਥੋਂ ਦੀਆਂ ਅਥਾਰਟੀਜ਼ ਨੂੰ ਇਹ ਮੰਗ ਕੀਤੀ ਗਈ ਆ ਕਿ ਇਹਦੀ ਗਾਹਾਂ ਹੋਰ ਜਾਂਚ ਕੀਤੀ ਜਾਵੇ, ਇਸ ਕੋਰਨਰ ਰਿਪੋਰਟ ਨੂੰ ਫਾਈਨਲ ਨਾ ਮੰਨਿਆ ਜਾਵੇ ਤੇ ਜਿਹੜੇ ਖੰਡਾ ਦੇ ਖੂਨ ਦੇ ਸੈਂਪਲਸ ਨੇ, ਸਰੀਰ ਦੇ ਸੈਂਪਲਸ ਲਏ ਹੋਏ ਆ, ਉਹਨਾਂ ਨੂੰ ਗਾਹਾਂ ਹੋਰ ਕੁਰੇਦਿਆ ਜਾਵੇ ਕਿ ਇਹਨਾਂ ਦੇ ਵਿੱਚ ਕੋਈ ਨਰਵ ਏਜੰਟਸ, ਕੋਈ ਬਾਇਓਲੋਜੀਕਲ ਏਜੰਟਸ ਜਾਂ ਕੋਈ ਨਿਊਕਲੀਅਰ ਏਜੰਟ ਤਾਂ ਨਹੀਂ ਹੈਗੇ।
ਸੋ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਦੇ ਨਜ਼ਦੀਕੀ ਨੇ, ਉਹ ਪਹਿਲੇ ਦਿਨ ਤੋਂ ਹੀ ਕਹਿ ਰਹੇ ਆ ਕਿ ਇਹਨੂੰ ਜ਼ਹਿਰ ਦਿੱਤੀ ਗਈ ਆ। ਤੇ ਪਰ ਨਾਲ ਇਹ ਵੀ ਹੈ ਕਿ ਕੁਝ ਉਹਨਾਂ ਦੇ ਬਹੁਤ ਨਜ਼ਦੀਕੀ ਅਜਿਹੇ ਵੀ ਸੀਗੇ ਜਿਹੜੇ ਜ਼ਿੱਦ ਕਰ ਰਹੇ ਸੀ ਵੀ ਜਲਦ ਤੋਂ ਜਲਦ ਸੰਸਕਾਰ ਕੀਤਾ ਜਾਵੇ, ਉਹ ਵੀ ਹੁਣ ਸ਼ੱਕ ਦੇ ਘੇਰੇ ਵਿੱਚ ਆ ਰਹੇ ਆ। ਸੋ ਕੁੱਲ ਮਿਲਾ ਕੇ ਇਹ ਗੱਲ ਸੱਚ ਹੁੰਦੀ ਪ੍ਰਤੀਤ ਹੋ ਰਹੀ ਆ ਕਿ ਅਵਤਾਰ ਸਿੰਘ ਖੰਡਾ ਦੀ ਮੌਤ ਕੁਦਰਤੀ ਨਹੀਂ ਸੀਗੀ। ਸੋ ਸੂਨਰ ਔਰ ਲੇਟਰ ਇਹ ਗੱਲ ਬਾਹਰ ਆ ਕੇ ਰਹਿਣੀ ਆ ਕਿ ਉਹਨਾਂ ਨੂੰ ਜ਼ਹਿਰ ਜਾਂ ਕੋਈ ਅਜਿਹਾ ਪਦਾਰਥ ਦਿੱਤਾ ਗਿਆ ਜਿਹਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਦਿਨਾਂ 'ਚ ਹੀ ਜਿਹੜੇ ਆ ਕੈਂਸਰ ਵਾਲੇ ਲੱਛਣ ਬਣ ਗਏ ਤੇ ਉਹਨਾਂ ਦੀ ਮੌਤ ਹੋਈ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਖੀਰ ਦੇ ਵਿੱਚ Punjab ਦੀ। Punjab ਦੇ ਵਿੱਚ ਇਸ ਵੇਲੇ ਸਿਆਸੀ ਸਰਗਰਮੀਆਂ ਪੂਰੀਆਂ ਜ਼ੋਰਾਂ ਦੇ ਉੱਤੇ ਆ। Punjab ਦੇ ਵਿੱਚ ਮਸਲੇ ਬਹੁਤ ਆ ਜਿਹੜੇ ਆ, ਪਰ ਅਸਲੀ ਮਸਲਿਆਂ ਤੋਂ ਲੋਕਾਂ ਦਾ ਧਿਆਨ ਖਿੱਚਣ ਦੇ ਵਾਸਤੇ, ਪਰੇ ਕਰਨ ਦੇ ਵਾਸਤੇ ਹੋਰ ਮਸਲੇ ਜਿਹੜੇ ਆ ਉਹ ਖੜ੍ਹੇ ਕੀਤੇ ਜਾਂਦੇ ਆ। ਸਰਕਾਰ ਦੀ ਬੇਸ਼ਰਮੀ ਤਾਂ ਇਸ ਕਦਰ ਤੱਕ ਜਾ ਚੁੱਕੀ ਆ ਵੀ 8500 ਕਰੋੜ ਰੁਪਏ ਦਾ ਕਰਜ਼ਾ Punjab ਸਰਕਾਰ ਨੇ ਚੱਕਿਆ, ਜਿਹੜਾ ਕਿ 3 ਮਹੀਨੇ ਚੱਲਣੇ ਆ ਜਿਹਦੇ ਨਾਲ, ਤੇ ਉਹਨੂੰ ਇੱਦਾਂ ਦੀ ਪ੍ਰਾਪਤੀ ਦੱਸਿਆ ਜਾ ਰਿਹਾ, ਉਹਨੂੰ ਇੱਕ ਜਸ਼ਨ ਦੇ ਤੌਰ 'ਤੇ ਮਨਾਇਆ ਜਾ ਰਿਹਾ ਕਿ Punjab ਸਰਕਾਰ, ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਰਕਾਰ ਜਿਹੜੀਆਂ ਦਾ ਜ਼ੋਰ ਲੱਗ ਗਿਆ ਸੀਗਾ ਬੜਾ, ਮਸੀਂ ਸਾਨੂੰ 8500 ਕਰੋੜ ਰੁਪਏ ਦਾ ਕਰਜ਼ਾ ਮਿਲਿਆ ਆ ਤੇ ਅਸੀਂ ਇਹਦੇ ਵਿੱਚ ਬਹੁਤ ਹੀ ਇੱਕ ਸਫਲਤਾ ਹਾਸਲ ਕੀਤੀ ਆ। ਸੋ ਆਪਾਂ ਜਾਣਦੇ ਹਾਂ ਕਿ Punjab ਦੇ ਵਿੱਤੀ ਹਾਲਾਤ ਇਸ ਵੇਲੇ ਬਿਲਕੁਲ ਦਿਵਾਲੀਏ ਵਾਲੇ ਬਣੇ ਹੋਏ ਆ। ਕਰਜ਼ੇ 'ਤੇ ਕਰਜ਼ਾ ਚੱਕ ਕੇ ਜਿਹੜਾ ਆ ਉਹ ਖਰਚੇ ਚਲਾਏ ਜਾ ਰਹੇ ਆ ਤੇ ਦੂਜੇ ਪਾਸੇ Punjab ਦੇ ਕੁਦਰਤੀ ਸਾਧਨਾਂ ਦੀ, Punjab ਦੀ ਜ਼ਮੀਨ ਦੀ ਲੁੱਟ ਜਿਹੜੀ ਆ ਉਹ ਦਿੱਲੀ ਵਾਲਿਆਂ ਵੱਲੋਂ ਬਾਦਸਤੂਰ ਜਾਰੀ ਆ। ਸੋ Punjab ਦਾ ਜਿਹੜਾ ਕਰਜ਼ਾ ਆ ਉਹਦੀ ਕਿਸ਼ਤ ਦੇਣ ਵਾਸਤੇ ਵੀ ਹੋਰ ਕਰਜ਼ਾ ਚੱਕਿਆ ਜਾਂਦਾ, ਜਿਹੜੀਆਂ ਤਨਖਾਹਾਂ ਜਾਂ ਹੋਰ ਖਰਚੇ ਸਰਕਾਰ ਦੇ ਰੋਜ਼ਾਨਾ ਆ ਉਹਨਾਂ ਦੇ ਵਾਸਤੇ ਵੀ ਕਰਜ਼ਾ ਚੁੱਕ ਕੇ ਸਾਰਿਆ ਜਾ ਰਿਹਾ ਆ ਤੇ ਸਰਕਾਰ ਇਹਨੂੰ ਵੀ ਆਪਣੀ ਪ੍ਰਾਪਤੀ ਦੱਸ ਰਹੀ ਹੈ ਕਿ ਸਾਨੂੰ 8500 ਕਰੋੜ ਰੁਪਏ ਦਾ ਕਰਜ਼ਾ ਹੋਰ ਮਿਲ ਗਿਆ ਆ। ਸੋ ਦੂਜੇ ਪਾਸੇ ਜ਼ਮੀਨਾਂ ਅਕਵਾਇਰ ਕਰਨ ਦੇ ਵਾਸਤੇ ਲੈਂਡ ਮਾਫੀਆ ਜਿਹੜਾ ਆ ਉਹਨਾਂ ਰਲ ਕੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। ਲੈਂਡ ਪੂਲਿੰਗ ਦੇ ਨਾਂ ਥੱਲੇ, ਲੈਂਡ ਅਕਵਾਇਰਿੰਗ ਦੇ ਨਾਂ 'ਤੇ ਇਹ ਧੰਦਾ ਜਿਹੜਾ ਚੱਲ ਰਿਹਾ ਆ। ਤੇ ਉੱਤੋਂ Punjab ਦੇ ਵਿੱਚ ਇਲੈਕਸ਼ਨਾਂ ਨੂੰ 1.5 ਸਾਲ ਤਕਰੀਬਨ ਰਹਿੰਦਾ ਆ। ਸੋ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਮਜੀਠੀਆ ਮਾਮਲਾ ਕਾਫੀ ਗਰਮਾਇਆ ਹੋਇਆ ਆ। ਸੋ 7 ਦਿਨਾਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 4 ਦਿਨ ਦਾ ਰਿਮਾਂਡ ਉਹਨਾਂ ਤੋਂ ਹੋਰ ਮੰਗਿਆ ਗਿਆ। ਤੋਂ 4 ਦਿਨ ਦਾ ਰਿਮਾਂਡ ਜਿਹੜਾ ਜੀ ਉਹਦੇ ਵਿੱਚ ਅਦਾਲਤ ਨੇ ਵਾਧਾ ਕਰ ਦਿੱਤਾ ਆ। ਸੋ ਮਜੀਠੀਆ ਦੇ ਉੱਤੇ ਪਹਿਲਾਂ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਕੇਸ ਸੀਗੇ, ਜਿਨ੍ਹਾਂ ਵਿੱਚ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਆ। ਹੁਣ ਜਿਹੜਾ ਕੇਸ ਆ ਉਹ ਇਸ ਵੇਲੇ ਮਨੀ ਲਾਂਡਰਿੰਗ ਦਾ ਹੀ ਆ, ਵੀ ਡਰੱਗ ਦਾ ਬਣਿਆ ਪੈਸਾ ਉਹਨਾਂ ਨੇ ਮਨੀ ਲਾਂਡਰ ਕੀਤਾ ਆ। ਸੋ 4 ਦਿਨ ਹੱਲੇ ਹੋਰ ਘੱਟੋ ਘੱਟ ਮਜੀਠੀਆ ਨੂੰ ਜਿਹੜਾ ਰਿਮਾਂਡ ਵਿੱਚ ਰਹਿਣਾ ਪਊਗਾ। ਉਸ ਤੋਂ ਬਾਅਦ ਕੋਸ਼ਿਸ਼ ਇਹੀ ਰਹਿਣੀ ਹੈ ਕਿ ਉਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ। ਸੋ ਅਕਾਲੀ ਦਲ ਦੇ ਛੋਟੇ ਵੱਡੇ ਆਗੂ ਦਿਲੋਂ ਉਹਨਾਂ ਦੇ ਨਾਲ ਹੋਣ ਚਾਹੇ ਨਾ ਹੋਣ, ਪਰ ਇਹਦੀ ਨਿਖੇਧੀ ਕਰ ਰਹੇ ਆ। ਸੁਖਬੀਰ ਬਾਦਲ ਵੀ ਉਹਨਾਂ ਆਗੂਆਂ ਦੇ ਵਿੱਚ ਸ਼ਾਮਲ ਆ, ਜਿਹੜੇ ਰਿਸ਼ਤੇਦਾਰ ਵੀ ਆ ਮਜੀਠੀਆ ਦੇ ਤੇ ਇਸ ਦੇ ਨਾਲ ਹੀ ਉਹ ਅਕਾਲੀ ਦਲ ਦੇ ਵੱਡੇ ਆਗੂ ਵੀ ਆ। ਉਹਨਾਂ ਦੀ ਅਗਵਾਈ ਦੇ ਵਿੱਚ ਮਜੀਠੀਆ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਗੁਰਦੁਆਰਾ ਅੰਬ ਸਾਹਿਬ ਵਿਖੇ ਇੱਕ ਮਾਰਚ ਜਿਹੜਾ ਆ ਕੱਢਿਆ ਜਾਣਾ ਸੀਗਾ, ਜਿਹਦੇ ਵਾਸਤੇ Punjab ਭਰ ਦੇ ਵਿੱਚੋਂ ਅਕਾਲੀ ਆਗੂਆਂ ਨੂੰ ਉੱਥੇ ਸੱਦਾ ਦਿੱਤਾ ਗਿਆ ਸੀ ਕਿ ਤੁਸੀਂ ਪਹੁੰਚੋ। ਸੁਖਬੀਰ ਬਾਦਲ ਖੁਦ ਆਪਣੇ ਕੁਝ ਵੱਡੇ ਅਕਾਲੀਆਂ ਦੇ ਨਾਲ ਉੱਥੇ ਪਹੁੰਚੇ ਸੀਗੇ, ਪਰ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਡਿਟੇਨ ਕਰਕੇ ਹਿਰਾਸਤ ਚ ਲੈ ਕੇ ਥਾਣੇ ਦੇ ਵਿੱਚ ਜਿਹੜਾ ਫੇਜ਼ 11 ਦਾ ਹੈਗਾ ਉੱਥੇ ਲਿਜਾਇਆ ਗਿਆ। ਉਸ ਤੋਂ ਬਾਅਦ ਵਿੱਚ ਇਹਨਾਂ ਦੀ ਆਪਸ ਵਿੱਚ ਪੁਲਿਸ ਦੇ ਨਾਲ ਬਹਿਸ ਮੁਬਾਹਿਸਾ ਵੀ ਹੋਇਆ, ਉਹਦੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਆ ਤੇ ਫਿਰ ਕੁਝ ਦੇਰ ਬਾਅਦ ਉਹਨਾਂ ਨੂੰ ਰੱਖਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਸੋ ਜਿਹੜਾ ਅਕਾਲੀ ਦਲ ਦਾ ਪ੍ਰੋਗਰਾਮ ਸੀਗਾ ਵੀ ਉੱਥੇ ਉਹ ਰੈਲੀ ਜਾਂ ਕੋਈ ਮੁਜ਼ਾਹਰਾ ਜਾਂ ਕੋਈ ਮੋਰਚਾ ਕੱਢਣਗੇ, ਉਹ ਜਿਹੜਾ ਸਿਰੇ ਪੁਲਿਸ ਨੇ ਚੜ੍ਹਨ ਨਹੀਂ ਦਿੱਤਾ ਜੀ। ਸੋ ਮਜੀਠੀਆ ਮਾਮਲੇ ਦੇ ਵਿੱਚ ਜਿਹੜੇ ਪਹਿਲੇ ਕੇਸਾਂ ਦੇ ਗਵਾਹ ਨੇ, ਕੁਝ ਨਵੇਂ ਗਵਾਹ ਨੇ, ਉਹਨਾਂ ਨੂੰ ਭੁਗਤਾਇਆ ਜਾ ਰਿਹਾ। ਪੂਰੀ ਗੱਲ ਛਾਣਨੇ 'ਚ ਪਾ ਕੇ ਛੱਟੀ ਜਾ ਰਹੀ ਹੈ ਤਾਂ ਕਿ ਹਰੇਕ ਚੀਜ਼ ਲੱਭ ਜਾਵੇ ਜਿਹਦੇ ਨਾਲ ਮਜੀਠੀਆ ਨੂੰ ਇੰਪਲੀਮੈਂਟ ਕੀਤਾ ਜਾ ਸਕੇ। ਸੋ ਭਗਵੰਤ ਮਾਨ ਸਰਕਾਰ ਦੀ ਪੂਰੀ ਕੋਸ਼ਿਸ਼ ਆ ਕਿ ਮਜੀਠੀਆ ਇਸ ਵੇਲੇ ਬਾਹਰ ਨਾ ਆਵੇ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।